ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਸਤਲੁਜ ਦਰਿਆ ਵਿੱਚ ਮੂਰਤੀ ਵਿਸਰਜਨ ਕਰਨ ਆਇਆ ਇੱਕ ਨੌਜਵਾਨ ਦਰਿਆ ਵਿੱਚ ਰੁੜ ਗਿਆ। ਪਾਣੀ ਵਿੱਚ ਰੁੜਨ ਵਾਲੇ ਨੌਜਵਾਨ ਦੀ ਪਹਿਚਾਣ ਧੀਰਜ ਪੁੱਤਰ ਮਹਿੰਦਰ ਵਾਸੀ ਲੁਧਿਆਣਾ ਵਜੋਂ ਹੋਈ ਹੈ, ਜੋ ਕਿ ਸਤਲੁਜ ਦਰਿਆ ਵਿੱਚ ਆਪਣੇ ਪਰਿਵਾਰ ਨਾਲ ਮੂਰਤੀ ਵਿਸਰਜਨ ਕਰਨ ਲਈ ਆਇਆ ਹੋਇਆ ਸੀ। ਪਰਿਵਾਰਕ ਮੈਂਬਰਾਂ ਮੁਤਾਬਕ ਜਦੋਂ ਉਹ ਮੂਰਤੀ ਵਿਸਰਜਨ ਕਰਨ ਲੱਗੇ ਤਾਂ ਅਚਾਨਕ ਹੀ ਧੀਰਜ ਪਾਣੀ ਵਿੱਚ ਡਿੱਗ ਗਿਆ, ਜਿਸ ਤੋਂ ਬਾਅਦ ਉਨ੍ਹਾਂ ਤੁਰੰਤ ਹੀ ਫਿਲੌਰ ਪੁਲਿਸ ਅਤੇ ਲਾਡੋਵਾਲ ਪੁਲਿਸ ਨੂੰ ਸੂਚਿਤ ਕੀਤਾ। ਪਰਿਵਾਰਕ ਮੈਂਬਰਾਂ ਮੁਤਾਬਕ ਧੀਰਜ ਵਿਆਹਿਆ ਹੋਇਆ ਹੈ ਤੇ ਉਸ ਦਾ 1 ਸਾਲ ਦਾ ਪੁੱਤਰ ਵੀ ਹੈ। ਉਧਰ ਪੁਲਿਸ ਅਧਿਕਾਰੀ ਵਿਕਰਮਜੀਤ ਸਿੰਘ ਦਾ ਕਹਿਣਾ ਹੈ ਕਿ ਗੋਤਾਖੋਰਾਂ ਦੀ ਮਦਦ ਨਾਲ ਪਾਣੀ ਵਿੱਚ ਰੁੜੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ। ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਨਾਲ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਹੱਥ ਨਾ ਕਰ ਮੂਹਰੇ, ਕੈਮਰੇ ਦੇ ਮੂਹਰੇ ਹੱਥ ਆ ਗਿਆ। ਮੂਹਰੇ ਤੇਰਾ ਹੱਥ ਆ ਗਿਆ ਕੈਮਰੇ ਦਾ।
ਪੈਰ ਫਿਸਲ ਗਿਆ।
ਇੱਧਰ ਮਹਿੰਦਰ ਨੇ ਮੈਂ ਤੇ ਦੋ ਕਦਮ ਲੱਗ ਜਾਣੇ, ਸਾਡੇ ਤੋਂ ਉੱਤੇ ਬੱਸ ਹੋਣੀ।
ਧਰਮੇ।
मेरा नाम गीता है।
हाँ जी।
मेरे हस्बैंड कल से लापता है।
क्या नाम है?
धीरज, धीरज शर्मा। हाँ।
ओके, फिर?
और कल से वो घर नहीं आए, कल शाम से ही।
अच्छा, कहाँ पे आए थे?
सतलुज आए हुए थे।
हाँ, आप सतलुज पे आए थे, वो आए थे?
वही आए थे।
फिर?
फिर उसके बाद उनके साथ के जो लोग थे, वो कह रहे थे कि वो यहाँ गुम हो गए हैं या फिर कहीं चले गए, कुछ कुछ मतलब बातें बना रहे थे। और अभी तक वो घर नहीं आए।
ते आप गोताखोर पानी में ढूंढ रहे हैं, आपको शक है?
शक है। शक तो है, लेकिन मुझे अभी कंफर्म नहीं है मेरे, क्योंकि
कंफर्म नहीं है। कितने बच्चे आपके?
एक ही बेबी है बस।
लड़की, लड़का?
लड़का है।
लड़का है।
लड़का है।
तो अब गोताखोर ढूंढ रहे हैं, पुलिस वालों को जानकारी दे दी?
हाँ जी, दे दी।
कहाँ पे रहते लुधियाने?
राजीव गांधी colony, focal point.
कितनी उम्र था उसका?
27 साल।
27 साल।
हाँ जी।
ओके, ओके। क्या कहना चाहते हो आप लोग?
ढूंढ दो।
ਢੂੰਢਣਾ।
ਮੇਰਾ ਨਾਮ ਐਸਏ ਬਿਕਰਮਜੀਤ ਸਿੰਘ, ਮੈਂ ਥਾਣਾ ਲਾਡੋਵਾਲ ਲੱਗਿਆ ਹੋਇਆ।
ਠੀਕ ਹੈ ਜੀ।
ਸਾਡੇ ਕੋਲ ਇਤਲਾਹ ਆਈ ਸੀਗੀ 10 ਕੁ ਵਜੇ ਇਹ ਬੰਦੇ ਸਾਡੇ ਕੋਲ ਆਏ ਸੀ ਵੀ ਕੱਲ ਅਸੀਂ ਇੱਥੇ ਮੂਰਤੀ ਵਿਸਰਜਨ ਕਰਨ ਵਾਸਤੇ ਆਏ ਸੀਗੇ।
ਠੀਕ ਹੈ। ਠੀਕ ਹੈ ਜੀ।
ਤੇ ਜਿਹੜਾ ਧੀਰਜ ਕੁਮਾਰ ਨਾਮ ਦਾ ਲੜਕਾ ਆ, ਉਹ ਵੀ ਨਾਲ ਸੀਗਾ।
ਹਾਂਜੀ, ਠੀਕ ਹੈ ਜੀ।
ਜਿਹਦੀ ਉਮਰ ਕਰੀਬ 27 ਸਾਲ ਦੱਸ ਰਹੇ ਆ।
ਠੀਕ ਹੈ ਜੀ।
ਤੇ ਫੋਕਲ ਪੁਆਇੰਟ ਏਰੀਆ ਦੇ ਰਹਿਣੇ ਵਾਲੇ ਆ ਇਹ।
ਠੀਕ ਹੈ ਜੀ।
ਤੇ ਜਿਹੜਾ ਇੱਥੇ ਕੋਈ ਬੱਚੇ ਨੂੰ ਬਚਾਉਣ ਵਾਸਤੇ ਤੇ ਅੱਗੇ ਵਧਿਆ ਤੇ ਜਿਹੜਾ ਉਹ ਪਾਣੀ ਵਿੱਚ ਰੁੜ ਗਿਆ।
ਹਾਂਜੀ, ਹਾਂਜੀ।
ਤਾਂ ਜਿਹਦੀ ਲਾਸ਼ ਮਤਲਬ ਗੋਤਾਖੋਰ ਲੱਭ ਰਹੇ ਆ।
ਠੀਕ ਹੈ ਜੀ।
ਠੀਕ ਹੈ ਜੀ।
ਕੀ ਪਰਿਵਾਰ ਵੀ ਉਹਦਾ ਆ ਗਿਆ?
ਹਾਂਜੀ ਹਾਂਜੀ, ਪਰਿਵਾਰ ਵੀ ਉਹਦਾ ਆ ਗਿਆ ਹੈ।
ਓਕੇ।
ਹਾਂਜੀ ਹਾਂਜੀ।
Okay okay.
ਤੇ ਬਾਕੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋ ਜਾਊਗੀ।
ਠੀਕ ਹੈ।
ਏਰੀਆ ਜਿਹੜਾ ਹੈ ਫਿਲਹਾਲ ਤਾਂ ਇਹਨਾਂ ਦਾ ਥਾਣੇ ਇੱਧਰ ਪੈ ਰਿਹਾ।
ਠੀਕ ਹੈ ਜੀ।
ਅੱਧਾ ਦਰਿਆ ਸਾਡੇ 'ਚ ਪੈਂਦਾ ਹੈ ਤੇ ਅੱਧਾ ਦਰਿਆ ਇਹਨਾਂ ਦਾ ਹੈ।
ਠੀਕ।
ਤੇ ਅਸੀਂ ਵੀ ਇਸ ਮੌਕੇ ਤੇ ਖੜੇ ਹਾਂ।
ਓਕੇ ਜੀ।
ਹਾਂਜੀ ਹਾਂਜੀ।
ਓਕੇ।